ਇਹ ਆ ਟਨਲ ਕਾਫੀ ਲੰਮੀ ਆ। ਆਹ ਦੇਖੋ, ਸਾਈਡਾਂ ਤੇ ਐਕਸਿਟ ਪੁਆਇੰਟ ਵੀ ਆ। ਆਪਣੀਆਂ ਵੀਡੀਓ ਨਾਲ ਜੁੜੇ ਹੋਏ ਸਾਰੇ ਸੱਜਣ ਮਿੱਤਰ, ਜਿੰਨੇ ਵੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਰਾਤ ਪਹੁੰਚੇ ਸੀ ਗੁਰਦੁਆਰਾ ਰਾਮਪੁਰ ਖੇੜਾ, ਕਿਉਂਕਿ ਰਸਤੇ 'ਚ ਮੌਸਮ ਖਰਾਬ ਹੋ ਗਿਆ ਸੀ, ਰਾਤ ਮੀਂਹ ਵੀ ਬਹੁਤ ਪਿਆ। ਤੇ ਅੱਜ ਆਪਾਂ ਇੱਥੋਂ ਅੱਗੇ ਸਫ਼ਰ ਸ਼ੁਰੂ ਕਰਾਂਗੇ ਜੰਮੂ ਕਸ਼ਮੀਰ ਦਾ। ਤਾਂ ਹੀ ਆਪਣੇ ਜਿਹੜੇ ਬਲੌਗ ਦਾ ਨਾਮ ਜੇਕੇ ਆ। ਤੇ ਇੱਥੋਂ ਆਪਾਂ ਚੱਲਾਂਗੇ ਅੱਜ ਜੰਮੂ ਕਸ਼ਮੀਰ, ਜਿੱਥੇ ਤੱਕ ਵੀ ਆਪਾਂ ਪਹੁੰਚ ਸਕੇ ਉੱਥੇ ਤੱਕ ਆਪਾਂ ਪਹੁੰਚਾਂਗੇ। ਇਸ ਕਰਨਾ ਇੱਥੇ ਦਰਸ਼ਨ ਕਰੋ ਗੁਰਦੁਆਰਾ ਰਾਮਪੁਰ ਖੇੜਾ, ਸੰਤ ਬਾਬਾ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ, ਉਹਨਾਂ ਦਾ ਇਹ ਪਵਿੱਤਰ ਸਥਾਨ ਆ। ਰਾਤ ਇੱਥੇ ਰੁਕੇ ਸੀ ਤੇ ਤੁਹਾਨੂੰ ਇੱਥੋਂ ਆਲਾ ਦੁਆਲਾ ਦਿਖਾਉਂਦੇ ਆ ਕਿੱਡਾ ਸੋਹਣਾ। ਪਹਿਲਾਂ ਦਰਖਤ ਦੇਖੋ ਕਿੰਨੇ ਚਾਰੇ ਪਾਸੇ ਤੁਹਾਨੂੰ ਦਿਖ ਜਾਣਗੇ, ਜਿੱਧਰ ਵੀ ਨਿਗਾਹ ਜਾਊਗੀ ਤੁਹਾਡੀ ਦਰਖਤ ਹੀ ਦਰਖਤ। ਤਾਂ ਹੀ ਇਹ ਏਰੀਆ ਜਿਹੜਾ ਠੰਡਾ ਰਹਿੰਦਾ ਪੰਜਾਬ ਦਾ। ਹਾਂਜੀ, ਇਹ ਆ ਜੀ ਗੁਰਦੁਆਰਾ ਰਾਮਪੁਰ ਖੇੜਾ, ਜਿੱਥੇ ਰਾਤ ਆਪਾਂ ਰਹੇ ਸੀ। ਹੁਣ ਇੱਥੋਂ ਅੱਗੇ ਆਪਾਂ ਚੱਲ ਪਾਵਾਂਗੇ। ਆ ਆਪਣਾ ਦੋ ਪਹੀਆ ਜਹਾਜ਼ ਚੱਲਣ ਦੀ ਪੂਰੀ ਤਿਆਰੀ, ਅੱਗੇ ਚੱਲਦੇ ਹਾਂ ਹੁਣ ਆਪਾਂ। ਹਾਂਜੀ, ਸਾਹਮਣੇ ਲੱਗਾ ਹੋਇਆ ਬੋਰਡ ਦੱਸਦਾ ਕਿ ਆਪਾਂ ਪਠਾਨਕੋਟ ਦੇ ਨੇੜੇ ਤੇੜੇ ਆ ਚੱਲੇ ਆ। ਆਪਾਂ ਦਸੂਹੇ ਤੋਂ ਚੜ੍ਹੇ ਸੀ ਇਸ ਜਲੰਧਰ ਪਠਾਨਕੋਟ ਜੰਮੂ ਜਿਹੜਾ ਹਾਈਵੇ ਰੋਡ ਆ, ਤੇ ਆਪਾਂ ਪਠਾਨਕੋਟ ਤੋਂ ਅੱਗੇ ਜਾਵਾਂਗੇ ਜੰਮੂ ਵੱਲ। ਸ਼੍ਰੀਨਗਰ ਇੱਥੋਂ ਪੈਂਦਾ ਵਾ 445 ਕਿਲੋਮੀਟਰ। ਤੇ ਸਮਾਂ ਹੋ ਚੁੱਕਾ ਵਾ ਇਸ ਟਾਈਮ 9:45 ਵਜੇ।
ਤੇ ਜੇ ਕਹੀਏ ਤੇ ਅੱਜ ਮੌਸਮ ਬਹੁਤ ਸੋਹਣਾ ਵਾ, ਕਿਉਂਕਿ ਰਾਤ ਮੀਂਹ ਪਿਆ ਸੀ, ਆਪਾਂ ਪਹਿਲਾਂ ਹੀ ਦੱਸਿਆ। ਇਸ ਕਰਕੇ ਸਫ਼ਰ ਜਾਰੀ ਰੱਖਣ ਦੇ ਆਪਾਂ। ਤੇ ਅੱਜ ਦੇਖੋ ਕਿੱਥੇ ਜਾ ਕੇ ਠਾਹਰ ਕਰਦੇ ਆ, ਤੇ ਜੁੜੇ ਰਹੋ ਸਾਰੇ ਆਪਣੇ ਸਫ਼ਰਾਂ ਨਾਲ। ਚੱਲੀਏ? ਠੀਕ ਹੈ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੰਮੂ ਹੁਣ ਦੇ ਬਾਰਡਰ ਤੇ ਪੂਰਾ। ਪਿੱਛੇ ਆਪਣੇ ਆ ਪਠਾਨਕੋਟ ਤੇ ਸਾਹਮਣੇ ਆ ਗਿਆ ਜੰਮੂ। ਤੇ ਆਹ ਚੱਲਣ ਡਈ ਆ ਰਾਵੀ। ਰਾਵੀ ਦੇ ਸੁੱਖ ਨਾਲ ਪਾਣੀ ਬਾਹਲਾ ਹੀ ਥੋੜ੍ਹਾ ਚੱਲਦਾ। ਉਹ ਸਾਹਮਣੇ ਗੱਡੀਆਂ ਵੀ ਦੇਖ ਸਕਦੇ ਹੋ ਤੁਸੀਂ। ਇੱਥੋਂ ਹੀ ਭਰ ਭਰ ਜਿਹੜੀਆਂ ਬੱਜਰੀ, ਰੇਤਾ ਆਪਣੇ ਪੰਜਾਬ ਹਰਿਆਣੇ ਦੇ ਵਿੱਚ ਤੱਕ ਜਾਂਦੀ ਹੈ ਇੱਥੋਂ ਪਠਾਨਕੋਟ ਏਰੀਏ ਦੀ। ਕੋਰ ਸੈਂਟਰ ਰੇਤਾ ਜਿਹੜੀ ਬਹੁਤ ਮਸ਼ਹੂਰ ਆ। ਤੇ ਆ ਰਾਵੀ ਇੱਥੇ ਹੈੱਡ ਆ। ਤੇ ਇੱਥੋਂ ਅੱਗੇ ਆਪਾਂ ਹੁਣ ਜਾਵਾਂਗੇ ਸਾਹਮਣੇ ਜੰਮੂ ਨੂੰ। ਉਹ ਜਾਂਦੀ ਸਾਹਮਣੇ ਟ੍ਰੇਨ ਜੰਮੂ ਨੂੰ, ਪਠਾਨਕੋਟ ਜੰਮੂ। ਤੇ ਆਲੇ ਦੁਆਲੇ ਦਾ ਵਿਊ ਦੇਖੋ, ਕਿਆ ਸ਼ਾਨਦਾਰ ਹੈ। ਤੇ ਇਸੇ ਰਾਵੀ ਦੇ ਜਿਹੜੀ ਆ ਇਹ ਰਣਜੀਤ ਸਾਗਰ ਚੋਂ ਨਿਕਲਦੀ ਆ, ਜਿਵੇਂ ਬਿਆਸ ਆ, ਉਹ ਪੌਂਗ ਜਿਹੜਾ ਡੈਮ ਆ, ਉਹਦਾ ਸੋਰਸ ਜਿਹੜਾ ਵਾ ਪੌਂਗ ਡੈਮ ਮੰਨਿਆ ਜਾਂਦਾ। ਇਸੇ ਤਰ੍ਹਾਂ ਜਿਹੜਾ ਰਾਵੀ ਆ, ਇਹਦਾ ਜਿਹੜਾ ਪਾਣੀ ਦਾ ਮੇਨ ਝੀਲ ਆ ਇਹਦੀ, ਉਹ ਰਣਜੀਤ ਸਾਗਰ ਤੋਂ ਨਿਕਲ ਕੇ ਅੱਗੇ ਇਹ ਜਿਹੜੀ ਪੰਜਾਬ ਵੱਲ ਨੂੰ ਜਾਂਦੀ ਹੈ ਇੱਧਰ। ਤੇ ਅੱਗੇ ਫਿਰ ਪੈਦਲ ਯਾਤਰਾ ਸ਼ੁਰੂ ਹੋਈ ਆ। 2100 ਕਿਲੋਮੀਟਰ ਜਿਹੜਾ ਸਫ਼ਰ ਪੈਦਲ ਚੱਲਣ ਡਿਆ। ਆਪਾਂ ਖੜ੍ਹੇ ਆ ਇਸ ਟਾਈਮ ਜੰਮੂ ਕਸ਼ਮੀਰ 'ਚ। ਇਹ ਮੈਦਾਨੀ ਇਲਾਕਾ ਹੀ ਆ, ਅੱਗੇ ਪਹਾੜੀ ਇਲਾਕਾ ਸਾਰਾ ਆਵੇਗਾ। ਤੇ ਆਪਾਂ ਇੱਥੋਂ ਹੁਣ ਸਿਮ ਲੈ ਲਈ ਆ, ਕਿਉਂਕਿ ਸਿਮ ਆਪਣੀਆਂ ਪੰਜਾਬ ਵਾਲੀਆਂ ਨਹੀਂ ਚੱਲਦੀਆਂ ਇੱਧਰ, ਕਿਉਂਕਿ ਇੱਧਰ ਸਿਰਫ ਜੰਮੂ ਕਸ਼ਮੀਰ ਦੀਆਂ ਹੀ ਜਿਹੜੀ ਸਿਮ ਆ ਉਹ ਚੱਲੂਗੀ। ਇਸ ਕਰਕੇ ਸਿਮ ਲੈ ਲਈ ਤੇ ਉਹ ਸਿਮ ਪਾ ਕੇ ਤੇ ਹੁਣ ਅੱਗੇ ਨੂੰ ਚੱਲਾਂਗੇ। ਤੇ ਇੱਥੋਂ ਸਫ਼ਰ ਅਜੇ ਪਿਆ ਵਾ ਕਾਫੀ, ਤੇ ਇਸ ਕਰਕੇ ਚੱਲਦੇ ਜਾਂਦੇ ਆ ਆਪਾਂ।
ਹਾਂਜੀ, ਆਪਾਂ ਚੱਲੀ ਜਾਂਦੇ ਅੱਗੇ ਅੱਗੇ। ਆਪਾਂ ਜਿਹੜਾ ਜੰਮੂ ਕਟੜਾ ਰੋਡ ਬਣਦਿਆ ਨਵਾਂ, ਉਸ ਰੋਡ ਤੋਂ ਆਪਾਂ ਹੁਣ ਇੱਧਰ ਨੂੰ ਮੁੜੇ ਆ ਊਧਮਪੁਰ ਨੂੰ। ਤੇ ਆਪਾਂ ਪਰ ਊਧਮਪੁਰ ਮੁੜੇ ਆ ਚੱਕ ਦਿਆਲ ਤੋਂ, ਕਿਉਂਕਿ ਪਤਾ ਕੀਤਾ ਸੀ, ਉਹ ਕਹਿੰਦੇ ਵੀ ਜੇ ਸਾਂਬੇ ਤੋਂ ਮੁੜੇਂਗੇ ਤੇ ਉਹ ਰਸਤਾ ਸਾਰਾ ਆਫ ਆ, ਖਰਾਬ ਆ ਰਸਤਾ। ਤੇ ਬਾਕੀ ਜੇ ਜੰਮੂ ਨੂੰ ਜਾਈਏ ਫੇਰ ਤਾਂ ਰਸਤਾ ਦੂਰ ਪਊਗਾ, ਉਹ ਜ਼ਿਆਦਾ ਘੁੰਮ ਕੇ ਜਾਣਾ ਪੈਂਦਾ। ਤੇ ਇਸ ਕਰਕੇ ਜੇ ਕੋਈ ਇੱਧਰ ਨੂੰ ਆਉਂਦਾ ਵਾ ਤੇ ਚੱਕ ਦਿਆਲ ਨੂੰ ਮੁੜ ਕੇ ਤੇ ਹੁਣ ਇੱਧਰ ਨੂੰ ਸਿੱਧਾ ਊਧਮਪੁਰ ਨੂੰ ਜਾਵਾਂਗੇ ਆਪਾਂ ਹੁਣ। ਤੇ ਊਧਮਪੁਰ ਤੋਂ ਅੱਗੇ ਆਪਾਂ ਜਿਹੜਾ ਸ਼੍ਰੀਨਗਰ ਰੋਡ ਉਹ ਫੜਾਂਗੇ। ਤੇ ਇੱਥੇ ਜਿਹੜਾ ਲੋਕੇਸ਼ਨ ਆ ਸੋਹਣੀ ਹੈ, ਵੈਸੇ ਥੋੜ੍ਹਾ ਜਿਹਾ ਖੁਸ਼ਕ ਇਲਾਕਾ। ਤੇ ਅੱਗੇ ਅੱਗੇ ਜਿੱਦਾਂ ਆਪਾਂ ਜਾਵਾਂਗੇ ਹੋਰ ਹਰਿਆਲੀ ਵਾਲਾ ਇਲਾਕਾ, ਸੋਹਣਾ ਇਲਾਕਾ ਆਊਗਾ, ਵਧੀਆ ਪਾਣੀ ਦੇ ਝਰਨੇ, ਸਾਰਾ ਕੁਝ। ਇਸ ਕਰਕੇ ਜੁੜੇ ਰਹੋ, ਸਾਰੀਆਂ ਵੀਡੀਓ ਅੱਗੋਂ ਆਪਣੀਆਂ ਦੇਖਿਓ। ਧੰਨਵਾਦ। ਕੁਦਰਤ ਆਪਣਾ ਰੂਪ ਆਪ ਹੀ ਦੱਸਦੀ ਆ। ਦੇਖੋ ਕਿੱਡਾ ਸੋਹਣਾ ਪਹਾੜ ਦਾ ਜਿਹੜਾ ਪੌੜੀ ਦਾ ਪੌੜੀ ਕਟਿੰਗ ਜਿਹੜੀ ਆਪੇ ਹੋਈ ਹੋਈ ਆ। ਕਿੱਡੇ ਸੋਹਣੇ ਪੱਥਰ ਲੱਗਦੇ ਆ ਇਹ। ਪੱਧਰੇ ਮੈਦਾਨਾਂ ਤੋਂ ਚੱਲਦੇ ਚੱਲਦੇ ਉੱਚੇ ਉੱਚੇ ਪਹਾੜਾਂ ਵੱਲ ਨੂੰ ਆਪਾਂ ਚੱਲ ਪਏ ਹਾਂ ਹੁਣ। ਅੱਗੇ ਅੱਗੇ ਜਿੱਦਾਂ ਜਿੱਦਾਂ ਜਾਵਾਂਗੇ, ਇਸ ਟਾਈਮ ਆਪਾਂ ਪਹੁੰਚ ਗਏ ਆ ਗਾਲਕ। ਆਪਣੇ ਸਾਹਮਣੇ ਸਕਰੀਨ ਤੇ ਦਿਖਦਾ ਵਾ ਗਾਲਕ। ਇਸੇ ਗਾਲਕ ਤੋਂ ਅਗਲੇ ਬੰਨੇ ਆਪਾਂ ਖੱਬੇ ਹੱਥ ਨੂੰ ਮੁੜਾਂਗੇ ਊਧਮਪੁਰ ਨੂੰ, ਕਿਉਂਕਿ ਸੱਜੇ ਹੱਥ ਜਾਊਗਾ ਉਹ ਰਸਤਾ ਧਰਮਸ਼ਾਲਾ। ਤੇ ਸਾਹਮਣੇ ਲੱਗੀ ਹੋਈ ਅੱਗ, ਸ਼ਾਇਦ ਪਹਾੜਾਂ ਦੇ ਵਿੱਚ ਜੰਗਲਾਂ ਨੂੰ ਅੱਗ ਲੱਗ ਜਾਂਦੀ ਆ, ਇਹੀ ਗੱਲਬਾਤ ਲੱਗਦੀ ਆ ਸਾਹਮਣੇ। ਤੇ ਹੁਣ ਇਸ ਤੋਂ ਅੱਗੇ ਚੱਲਾਂਗੇ ਆਪਾਂ। ਦੇਖੋ, ਇੱਥੇ ਲੱਗਾ ਵਾ ਮੇਲਾ, ਛਿੰਝ ਮੇਲਾ ਇਹਨਾਂ ਦਾ ਲੱਗਦਾ ਵਾ ਕੋਈ। ਤੇ ਬੜੀਆਂ ਰੌਣਕਾਂ ਪਹਾੜਾਂ 'ਚ ਵੀ, ਅੱਡ ਅੱਡ ਤਰ੍ਹਾਂ ਦੀਆਂ ਦੁਕਾਨਾਂ, ਜਲੇਬੀਆਂ, ਪਕੌੜੇ। ਇਹ ਸਫ਼ਰਾਂ 'ਚ ਪਹੁੰਚ ਗਏ ਲਾਗੇ ਸ਼ਹਿਰ ਊਧਮਪੁਰ। ਤੇ ਸਾਹਮਣੇ ਦੇਖ ਸਕਦੇ ਤੁਸੀਂ ਟਨਲਾਂ ਦੋ ਛੋਟੀਆਂ, ਤੇ ਸਾਈਡਾਂ ਤੇ ਸੋਹਣੇ ਸੋਹਣੇ ਪਹਾੜ।
ਤੇ ਇਸੇ ਤਰ੍ਹਾਂ ਜਿਹੜੀਆਂ ਅੱਗੇ ਅੱਗੇ ਟਨਲਾਂ ਕਾਫੀ ਆਉਣਗੀਆਂ, ਜਿੱਦਾਂ ਜਿੱਦਾਂ ਆਪਾਂ ਅੱਗੇ ਅੱਗੇ ਜਾਵਾਂਗੇ। ਤੇ ਇਹੀ ਪਹਾੜਾਂ ਦੀ ਜਿਹੜੀ ਸੋਹਣੀ ਲੁੱਕ ਲੋਕੇਸ਼ਨ ਬਣਦੀ ਆ, ਸੋਹਣਾ ਵਿਊ ਬਣਦਾ ਵਾ। ਇਸ ਟਾਈਮ ਪਹੁੰਚ ਗਏ ਆਪਾਂ ਊਧਮਪੁਰ ਤੇ ਮੋਟਰਸਾਈਕਲ ਆਪਣੀ ਦਾ ਚੈਨ ਢਿੱਲੀ ਹੋ ਗਈ ਸੀ, ਉਹ ਕਸਾਈ ਆ ਹੁਣ ਆਪਾਂ, ਕਿਉਂਕਿ ਕਈ ਥਾਵਾਂ ਤੇ ਖੱਡੇ ਸੀ ਵੱਜੇ ਤੇ ਉਹਦੇ ਕਰਕੇ ਚੈਨ ਢਿੱਲੀ ਹੋ ਗਈ। ਤੇ ਹੁਣ ਆਪਾਂ ਜਿਹੜਾ ਰੋਡ ਆ ਉਹ ਹੁਣ ਜੰਮੂ ਵਾਲਾ ਜਿਹੜਾ ਫੇਰ ਜੰਮੂ ਤੋਂ ਸ਼੍ਰੀਨਗਰ ਰੋਡ ਉਸੇ ਤੇ ਚੜ੍ਹ ਗਏ ਵੱਡੇ ਹਾਈਵੇ ਤੇ। ਤੇ ਇਸ ਤੋਂ ਅੱਗੇ ਹੁਣ ਆਪਾਂ ਸ਼੍ਰੀਨਗਰ ਸਾਈਡ ਤੇ ਹੀ ਜਾਣ ਲੱਗੇ ਹੋਏ ਆ ਤੇ ਦੇਖੋ ਕਿੱਥੇ ਰੁਕਦੇ ਆ ਆਪਾਂ। ਇੱਕ ਪਹਾੜ ਨੂੰ ਕ੍ਰਾਸ ਕਰਦਿਆਂ ਕਰਦਿਆਂ ਦੂਜਾ ਪਹਾੜ, ਤੀਜਾ ਪਹਾੜ ਕਰਦੇ ਕਰਦੇ ਸਫ਼ਰ ਆਪਣੇ ਅੱਗੇ ਨੂੰ ਚੱਲ ਪਏ। ਤੇ ਹੁਣ ਜਿਹੜਾ ਸੋਹਣਾ ਵਿਊ ਬਣਦਾ ਜਾਂ ਲੱਗਾ ਹੋਇਆ ਕਸ਼ਮੀਰ ਦਾ, ਠੰਡਾ ਇਲਾਕਾ। ਤੇ ਉਹ ਥੱਲੇ ਨਦੀ ਤਾਵੀ, ਇਹ ਤਾਵੀ ਨਦੀ ਚਨਾਬ ਦੀ ਨਦੀ ਦਾ ਹੀ ਸਹਾਇਕ ਉਹ ਨਦੀ ਮੰਨੀ ਜਾਂਦੀ ਆ। ਇਸੇ ਨਦੀ ਦੇ ਉੱਤੇ ਆਪਾਂ ਸਫ਼ਰ ਕਰਦੇ ਜਾਂਦੇ ਆ। ਅੱਗੇ ਸਾਹਮਣੇ ਰੋਡ ਆ ਜਿਹੜਾ ਸ਼੍ਰੀਨਗਰ ਨੂੰ ਜਾਂਦਾ ਤੇ ਇਹੀ ਰੋਡ ਆ ਜਿਹੜਾ NH 44 Kashmir ਤੋਂ ਕੰਨਿਆ ਕੁਮਾਰੀ ਰੋਡ, ਇਸੇ ਰੋਡ ਤੇ ਆਪਣਾ ਸਫ਼ਰ ਜਾਰੀ ਆ। ਸਾਹਮਣੇ ਆ ਗਈ ਆ ਟਨਲ, ਡਾਕਟਰ ਸਿਆਮਾ ਪ੍ਰਸਾਦ ਦੇ ਨਾਂ ਤੇ ਆ ਇਹ। ਹੁਣ ਇਸ ਟਨਲ ਥਾਣੀ ਲੰਘਾਂਗੇ, ਪਤਾ ਨਹੀਂ ਕਿੰਨੇ ਕਿਲੋਮੀਟਰ ਆ ਇਹ। ਫਿਰ ਇੱਥੋਂ ਅਗਲਾ ਭਾਵ ਆ ਜਿਹੜਾ ਪਹਾੜ ਆ, ਇਹ ਸਾਰਾ ਕ੍ਰਾਸ ਕਰਨਾ ਆਪਾਂ ਇਸ ਟਨਲ ਦੇ ਵਿੱਚੋਂ ਦੀ ਲੰਘ ਕੇ। ਇਹ ਆ ਟਨਲ ਕਾਫੀ ਲੰਮੀ ਆ। ਆਹ ਦੇਖੋ, ਸਾਈਡਾਂ ਤੇ ਐਕਸਿਟ ਪੁਆਇੰਟ ਵੀ ਆ, ਪੂਰੀ ਸੇਫਟੀ ਹੁੰਦੀ ਆ ਇਸ ਹਰੇਕ ਟਨਲ ਦੀ।
ਜਿੱਥੇ ਕਦੀ ਆਪਾਂ ਰਾਵੀ ਨਦੀ ਨਹੀਂ ਟੱਪੀ ਸੀ, ਉੱਥੇ ਅੱਜ ਆਪਾਂ ਰਾਵੀ ਨੂੰ ਟੱਪ ਕੇ ਚਨਾਬ ਵੀ ਟੱਪ ਗਏ ਆ। ਤੇ ਕਹਿੰਦੇ ਰਾਵੀ ਨੂੰ ਚਨਾਬ ਪੁੱਛਦਾ ਹੈ, ਉਸੇ ਚਨਾਬ ਨਦੀ ਤੇ ਅੱਜ ਆਪਾਂ ਸਿਖਰ ਤੇ ਉੱਤੇ ਬੈਠੇ ਹੋਏ ਆ, ਜਿਹਦਾ ਆਲਾ ਦੁਆਲਾ ਦੇਖੋ ਕਿੱਡਾ ਸੋਹਣਾ। ਤੇ ਇੱਧਰ ਨੈਸ਼ਨਲ ਹਾਈਵੇ NH 44, ਪਿੱਛੇ ਜਿਹੜੇ ਗੱਡੀਆਂ ਦੇ ਰਾਟ ਪੈਂਦੇ ਹੋਏ। ਗੱਡੀਆਂ ਦੀ ਹੁੰਦੀ ਬੱਸ। ਸਫ਼ਰ ਏਡਾ ਚੜ੍ਹਾਈ ਵਾਲਾ ਆ ਗਿਆ ਹੁਣ ਥੋੜ੍ਹਾ ਜਿਹਾ। ਰੋਡ ਸਾਫ਼ ਆ, ਪਰ ਘੱਟਾ ਮਿੱਟੀ ਹੋਣ ਕਰਕੇ ਸ਼ਕਲਾਂ ਵੀ ਵਿਗੜ ਗਈਆਂ। ਜਾ ਕੇ ਕਿਤੇ ਟਿਕਾਣਾ ਕਰਦੇ ਆ, ਨਹਾਉਂਦੇ ਆ, ਧੋਂਦੇ ਆ, ਫਰੈਸ਼ ਹੁੰਦੇ ਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਅਨੰਤਨਾਗ ਤੇ ਇੱਥੇ ਵੀਡੀਓ ਦੀ ਸਮਾਪਤੀ ਆ। ਇੱਥੇ ਆਪਾਂ ਹੁਣ ਗੁਰਦੁਆਰਾ ਸਾਹਿਬ ਰੁਕੇ ਹੋਏ ਆ ਤੇ ਇੱਥੋਂ ਆਪਣਾ ਜਿਹੜਾ ਕੱਲ੍ਹ ਦਾ ਸਫ਼ਰ ਅੱਗੇ ਆਪਾਂ ਸ਼ੁਰੂ ਕਰਾਂਗੇ ਸ਼੍ਰੀਨਗਰ ਤੇ ਅੱਗੇ ਬਾਰਾਮੂਲਾ, ਤੇ ਸ਼ਾਇਦ ਹੋ ਸਕਦਾ ਆਪਾਂ ਉੜੀ ਸਾਹਿਬ ਤੱਕ ਜਾਈਏ, ਨਹੀਂ ਤਾਂ ਬਾਰਾਮੂਲਾ, ਜਿੱਥੇ ਤੱਕ ਆਪਣਾ ਜਿਹੜਾ ਕੱਲ੍ਹ ਦਾ ਸਫ਼ਰ ਹੋਊਗਾ। ਸੋ ਜਿੰਨੇ ਵੀ ਆਪਣੀਆਂ ਵੀਡੀਓਆਂ ਦੇਖਦੇ ਆ, ਸਾਰਿਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਹੋਰ ਆਪਣੇ ਯਾਰਾਂ ਦੋਸਤਾਂ ਤੱਕ ਜਿਹੜੀ ਵੀਡੀਓ ਉਹ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਜਿਹੜੇ YouTube ਤੇ ਦੇਖਦੇ ਆ ਵੀਡੀਓ, ਉਹ ਚੈਨਲ ਨੂੰ ਆਪਾਂ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ।